ਪੁੱਤ, ਮੈਨੂੰ ਸਮਝ ਨਹੀਂ ਆਉਂਦੀ ਮੈਂ ਤੇਰੇ ਨਾਲ ਕਿਵੇਂ ਗੱਲ ਕਰਾਂ। ਤੇਰੀ ਮਾਂ ਹੁੰਦੀ, ਤੈਨੂੰ ਆਪਣੇ ਤਰੀਕੇ ਨਾਲ ਸਮਝਾ ਦਿੰਦੀ।
ਨਾਨਕੀ ਗਈ ਆ ਕਿ ਖੂਹ ਪੱਟ ਗਈ?
ਹੋਰ ਬਾਈ?
ਠੀਕ ਆ, ਵਧੀਆ।
ਅੱਗੇ ਨਹੀਂ ਕੰਮ ਤੇ?
ਜਾਨਾ ਬਸ ਚਾਹ ਪੀ ਕੇ, ਗੁਰਪ੍ਰੀਤ ਚਾਹ ਬਣਾਉਂਦੀ ਆ।
ਅੱਛਾ।
ਗੁਰਪ੍ਰੀਤ ਪੁੱਤ, ਚਾਹ ਲਈ ਓਏ, ਚਾਚਾ ਆਇਆ।
ਬਸ ਚਾਹ ਨੂੰ ਤਾਂ ਰਹਿਣ ਦੇ, ਮੈਂ ਤਾਂ ਇੱਕ ਕੋਈ ਜ਼ਰੂਰੀ ਗੱਲ ਕਰਨ ਆਇਆ ਤੇਰੇ ਨਾਲ।
ਕੀ ਗੱਲ ਹੋ ਗਈ?
ਪਤਾ ਲੱਗਿਆ ਤੈਨੂੰ ਪਿੰਡ 'ਚ ਕੀ ਗੱਲ ਹੋਈ ਹੈ?
ਨਾ ਬਈ, ਮੈਨੂੰ ਨਹੀਂ ਪਤਾ।
ਉਹਨਾਂ ਨੂੰ।
ਅੱਛਾ ਜੀ, ਬਹੁਤ ਮਾੜੀ ਗੱਲ ਕਰੀ ਬਾਈ ਕੁੜੀ ਨੇ। ਹੁਣ ਕੀਤਾ ਕੀ ਜਾਵੇ, ਇਹ ਕੰਮ ਤਾਂ ਹੁਣ ਘਰ ਘਰ ਹੋ ਗਿਆ।
ਮੈਂ ਤਾਂ ਬਾਈ ਤੈਨੂੰ ਰਾਏ ਦੇਣ ਆਇਆ, ਕੁੜੀ ਆਪਣੀ ਵੀ ਕੁਆਰੀ ਬੈਠੀ ਹੈ ਘਰੇ, ਉਹਦੇ ਬਾਰੇ ਸੋਚ।
ਹਾਂ, ਇਹ ਵੀ ਸਿਆਣੀ ਗੱਲ ਆ ਤੇਰੀ। ਚੱਲ ਫਿਰ ਆਪਾਂ ਇਹ ਕਰਦੇ ਹਾਂ, ਪਰਸੋਂ ਮੈਨੂੰ ਬੂਟੇ ਕਾ ਚਰਨੀ ਮਿਲਿਆ ਸੀ, ਉਹਦੀ ਨਿਗਾਹ 'ਚ ਮੁੰਡਾ ਹੈਗਾ, ਘਰ ਬਾਰ ਵੀ ਵਧੀਆ, ਦੋ ਢਾਈ ਕਿੱਲੇ ਜ਼ਮੀਨ ਆ।
ਹੂੰ।
ਫਿਰ ਆਪਾਂ ਦੇਖ ਆਉਂਦੇ ਹਾਂ।
ਹਾਂ ਚਲ ਕੋਈ ਗੱਲ ਨਹੀਂ, ਰਿਸ਼ਤਾ ਆਪਾਂ ਦੇਖ ਆਵਾਂਗੇ। ਪਹਿਲਾਂ ਗੁਰਪ੍ਰੀਤ ਦੀ ਰਾਏ ਲੈ ਕੇ ਦੇਖ ਲੈ, ਕੱਲ੍ਹ ਨੂੰ ਕੋਈ ਐਸੀ ਵੈਸੀ ਗੱਲ ਹੋ ਜੇ, ਲਾਂਭੇ ਵਾਲਾ ਕੰਮ ਹੋ ਜਾਂਦਾ ਗਾ। ਧੀ ਦੀ ਰਾਏ ਲੈਣੀ ਜ਼ਰੂਰੀ ਹੁੰਦੀ ਹੈ।
ਮੈਨੂੰ ਮੇਰੀ ਧੀ ਤੇ ਪੂਰਾ ਯਕੀਨ ਆ, ਉਹ ਮੇਰੇ ਤੋਂ ਇੰਚ ਵੀ ਬਾਹਰ ਨਹੀਂ।
ਮੰਨਦਾ ਵੀ ਇਹ ਧੀ ਇੰਚ ਤੇਥੋਂ ਬਾਹਰ ਨਹੀਂ ਹੈਗੀ, ਇੱਕ ਵਾਰੀ ਉਹਦੇ ਨਾਲ ਪਿਆਰ ਨਾਲ ਗੱਲ ਕਰ। ਗੱਲ ਤੈਨੂੰ ਹੀ ਕਰਨੀ ਪਊਗੀ, ਤੂੰ ਹੀ ਉਹਦੀ ਮਾਂ, ਤੂੰ ਹੀ ਉਹਦਾ ਪਿਓ।
ਛੋਟੇ ਭਾਈ, ਗੱਲ ਤੇਰੀ ਲੱਖ ਰੁਪਈਏ ਦੀ ਆ, ਮੈਂ ਗੁਰਪ੍ਰੀਤ ਨਾਲ ਗੱਲ ਕਰਕੇ ਤੈਨੂੰ ਦੱਸ ਦਿੰਦਾ।
ਹਾਂ, ਜਿਵੇਂ ਤੇਰੀ ਰਾਏ ਬਣੀ ਤਾਂ ਮੈਨੂੰ ਦੱਸ ਦੀ, ਮੈਂ ਚੱਲਦਾ। ਠੀਕ ਹੈ?
ਚਾਹ ਪੀ ਲੈ ਘੁੱਟ।
ਬਸ ਬਸ, ਚਾਹ ਬਸ ਉੱਦੀ ਪੀਵਾਂ, ਕੋਈ ਗੱਲ ਨਹੀਂ। ਹੁਣ ਰਾਏ ਕਰਕੇ ਦੱਸ ਦੀ, ਠੀਕ ਹੈ?
ਠੀਕ ਆ।
ਹਾਂ, ਮੈਂ ਚੱਲਦਾ ਗਾ।
ਆ ਲਓ ਡੈਡੀ ਚਾਹ। ਚਾਚਾ ਕਿੱਧਰ ਭੱਗ ਗਿਆ? ਮੈਂ ਚਾਹ ਲੈ ਕੇ ਆਈ ਸੀ ਉਹਦੇ ਵਾਸਤੇ।
ਉਹ ਪੁੱਤ ਜ਼ਰੂਰੀ ਕੰਮ ਹੋ ਗਿਆ, ਉਹ ਵਗ ਗਿਆ।
ਅੱਛਾ।
ਇੱਕ ਮਿੰਟ ਗੁਰਪ੍ਰੀਤ ਪੁੱਤ, ਉਰੇ ਬੈਠ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ।
ਹਾਂਜੀ ਡੈਡੀ, ਦੱਸੋ।
ਪੁੱਤ, ਮੈਨੂੰ ਸਮਝ ਨਹੀਂ ਆਉਂਦੀ ਮੈਂ ਤੇਰੇ ਨਾਲ ਕਿਵੇਂ ਗੱਲ ਕਰਾਂ। ਤੇਰੀ ਮਾਂ ਹੁੰਦੀ, ਤੈਨੂੰ ਆਪਣੇ ਤਰੀਕੇ ਨਾਲ ਸਮਝਾ ਦਿੰਦੀ।
ਡੈਡੀ, ਤੁਸੀਂ ਐਂ ਕਿਉਂ ਕਹਿ ਰਹੇ ਹੋ? ਇਹੋ ਜਿਹੀ ਕੀ ਗੱਲ ਹੋ ਗਈ?
ਮੈਂ ਸੋਚਦਾ ਧੀਏ, ਹਾਲਾਤ ਬਹੁਤ ਮਾੜੇ ਨੇ, ਕਿਉਂ ਨਾ ਤੇਰਾ ਵਿਆਹ ਕਰ ਦਈਏ।
ਮੈਂ ਡੈਡੀ ਤੁਹਾਡੀ ਗੱਲ ਨਾਲ ਸਹਿਮਤ ਆ, ਪਰ ਮੈਂ ਐਂ ਕਹਿੰਦੀ ਸੀ ਵੀ ਤੁਹਾਡੀ ਰੋਟੀ ਦਾ ਵੀ ਔਖਾ, ਇੱਕ ਸਾਲ ਹੋਰ ਅੜਕ ਜਾਂਦੇ।
ਕੋਈ ਗੱਲ ਨਹੀਂ ਧੀਏ, ਉਦੋਂ ਤੂੰ ਐਡੀ ਕੁ ਸੀ ਜਦੋਂ ਤੇਰੀ ਮਾਂ ਤੈਨੂੰ ਛੱਡ ਕੇ ਰੱਬ ਨੂੰ ਪਿਆਰੀ ਹੋ ਗਈ ਸੀ। ਕੋਈ ਗੱਲ ਨਹੀਂ, ਮੈਂ ਰੋਟੀ ਦਾ ਆਪੇ ਹੀਲਾ ਕਰ ਲੂੰ। ਉਦੋਂ ਵੀ ਮੈਂ ਤੈਨੂੰ ਛੋਟੀ ਜਿਹੀ ਨੂੰ ਮੂੰਹ 'ਚ ਬੁਰਕੀਆਂ ਪਾ ਪਾ ਕੇ ਹੀ ਪਾਲਿਆ। ਤੂੰ ਮੇਰੀ ਰੋਟੀ ਦੀ ਫਿਕਰ ਨਾ ਕਰ, ਤੂੰ ਆਪਣੇ ਵਿਆਹ ਦੀ ਤਿਆਰੀ ਕਰ।
ਠੀਕ ਹੈ ਡੈਡੀ, ਜਿਵੇਂ ਤੁਹਾਨੂੰ ਚੰਗਾ ਲੱਗਦਾ।
ਤੇ ਇੱਕ ਗੱਲ ਮੈਂ ਹੋਰ ਕਹਿੰਦਾ ਸੀਗਾ, ਮੈਂ ਸੋਚਦਾ ਸੀਗਾ ਵੀ ਮੈਂ ਤੈਨੂੰ ਤੇਰੇ ਨਾਨਕੇ ਪਿੰਡ ਛੱਡ ਆਉਣਾ, ਉੱਥੇ ਮਾਮੇ ਦੀ ਕੁੜੀ ਨਾਲ ਰਲ ਕੇ ਆਪਣਾ ਦਾਜ ਜੋੜ ਲਈ।
ਠੀਕ ਹੈ ਜੀ।
ਹੋਰ ਬਈ ਕੌਰੇ?
ਹੋਰ ਵੀ ਠੀਕ ਠਾਕ ਹੈ?
ਹਾਂ ਠੀਕ ਆ।
ਕੀ ਗੱਲ ਆ, ਝਾੜੂ ਆਪ ਹੀ ਮਾਰਨ ਲੱਗ ਰਿਹਾ, ਖੈਰ ਸੁੱਖ ਤਾਂ ਹੈ? ਕੁੜੀ ਕਿੱਥੇ ਗਈ ਹੈ ਤੇਰੀ?
ਹਾਂ ਬਈ ਖੈਰ ਸੁੱਖੀ ਆ, ਕੁੜੀ ਨੂੰ ਤਾਂ ਮੈਂ ਉਹਦੇ ਨਾਨਕੇ ਛੱਡ ਆਇਆ ਛੇ ਮਹੀਨਿਆਂ ਲਈ।
ਛੇ ਮਹੀਨਿਆਂ ਵਾਸਤੇ? ਨਾਨਕੀ ਕਿਹੜਾ ਛੱਡਦਾ ਛੇ ਮਹੀਨਿਆਂ ਵਾਸਤੇ? ਬਾਕੀ ਨਾਨਕੀ ਗਈ ਆ ਕਿ ਖੂਹ ਪੱਟ ਗਈ?
ਕੀ ਮਤਲਬ ਬਈ ਤੇਰੀ ਗੱਲ ਦਾ?
ਮਤਲਬ ਤਾਂ ਤੂੰ ਸਮਝ ਹੀ ਗਿਆ ਹੋਵੇਂਗਾ। ਅਗਲਾ ਕਹਿੰਦਾ ਨਾਨਕੀ ਗਈ ਹੈ, ਛੇ ਮਹੀਨੇ ਨਾਨਕੀ ਕਿਹੜਾ ਛੱਡਦਾ? ਬਾਕੀ ਤੈਨੂੰ ਪਤਾ ਹੀ ਹੈ।
ਮਾੜਾ ਮੋਟਾ ਮੂੰਹ ਸੰਭਾਲ ਕੇ ਗੱਲ ਕਰ।
ਨਾ ਨਾ, ਮੈਂ ਤਾਂ ਗੱਲ ਸੱਚੀ, ਫਿਰ ਅਗਲੇ ਦੇ ਯਾਰ ਮਿਰਚਾਂ ਲੜਦੀਆਂ ਨੇ ਬਈ।
ਉਹੀ ਭਕਾਈ ਮਾਰੀ ਜਾਂਦਾ।
ਨਾ ਨਾ, ਭਕਾਈ ਦਾ ਕਾਹਨੂੰ ਬਈ, ਸੱਚੀ ਗੱਲ ਕਹਿ ਦਿੰਦੇ ਨਾ। ਤੈਨੂੰ ਪਤਾ ਅੱਜ ਕੱਲ੍ਹ ਦਸਤੂਰ ਹੀ ਹੈ, ਇਹੀ ਕੰਮ ਚੱਲਦੇ ਨੇ, ਅਗਲਾ ਦੱਸਦਾ ਨਹੀਂ ਸੱਚ ਗੱਲ।
ਆਓ ਗੇਟ ਦਿੰਦਾ ਨਾ ਡੰਡੀ ਪੈ।
ਉਹ ਡੰਡੀ ਦਾ ਮੈਂ ਪੈ ਨਾ, ਕੋਈ ਗੱਲ ਨਹੀਂ, ਮੈਂ ਤਾਂ ਪਈ ਹੂੰ, ਪਰ ਲੋਕਾਂ ਨੂੰ ਕੀ ਕਰੇਗਾ?
ਆ ਜਾਂਦੇ ਨੇ ਭਕਾਈ ਮਾਰਨ।
ਹੂੰ, ਇਹਦਾ ਕੌਰਾ ਬੁਰਾ ਲੱਗਦਾ ਹੈ, ਜੇ ਸੱਚੀਆਂ ਗੱਲਾਂ ਕਹਿੰਦਾ ਸਾਰੇ ਪਿੰਡ ਨੂੰ ਲੂਣ ਮਿਰਚਾਂ ਵਾਂਗੂ ਲੜਦੀਆਂ ਨੇ। ਫੇਰ ਹੀ ਪਤਾ ਲੱਗੂ ਇਹਦਾ ਜਦੋਂ ਗੱਲ ਕਹਾਂ ਨਿਬੜੀ ਕਿਤੇ ਜਾ ਕੇ।
ਗਿਆਨੀ, ਤੇਰੇ ਕੋਲੇ ਆਇਆ ਮੈਸੇਜ ਆ?
ਨਾ, ਮੇਰੇ ਕੋਲ ਤਾਂ ਨਹੀਂ ਆਇਆ ਯਾਰ।
ਆਹ ਦੇ ਕਹਿੰਦੇ ਯਾਰ।
ਬਾਕੀ ਮੈਂ ਦੇਖਿਆ ਵੀ ਨਹੀਂ ਹੈਗਾ।
ਆਹ ਦੇ ਕਹਿੰਦੇ ਹਰੀਗੜ੍ਹ ਵਾਲੀ ਟ੍ਰੇਨ ਦਾ ਪਾਣੀ ਫੁੱਲ ਛੱਡਣਗੇ ਕਹਿੰਦੇ, ਬਚਾ ਰੱਖਿਆ ਆਪਦਾ।
ਠੀਕ ਹੈ।
ਬੜਾ ਯਾਰ ਹਨਾ, ਸਾਰੇ ਪਿੰਡੋਂ ਪਿੰਡੀ ਪਾਣੀ ਆ ਰਿਹਾ ਹੁਣ ਤਾਂ।
ਹਾਂਜੀ ਹਾਂ, ਬਹੁਤ ਨੁਕਸਾਨ ਹੁੰਦਾ ਪਿਆ।
ਮੈਨੂੰ ਕੁਲਦੀਪ ਨੇ ਪਾਇਆ ਮੈਸੇਜ ਤੜਕੇ ਇਹ।
ਅੱਛਾ।
ਹੋਰ।
ਉਹ ਕਰਮੇ, ਕੀ ਫਿਲਮਾਂ ਜਿਹੀਆਂ ਦੇਖੀਆਂ ਨੇ?
ਹਾਂ। ਕਾਹਨੂੰ ਫਿਲਮਾਂ ਦੇਖਦੇ ਆ, ਤੇਰੇ ਉਹੀ ਸੁਪਨੇ।
ਮੈਨੂੰ ਤਾਂ ਲੱਗਦਾ ਵੀ ਫਿਲਮਾਂ ਦੇਖੀਆਂ ਨੇ ਤੁਸੀਂ, ਮੈਨੂੰ ਵੀ ਦਿਖਾ ਦਿਓ।
ਕੌਰਿਆ ਯਾਰ, ਸ਼ਰਮ ਕਰਿਆ ਕਰ, ਤੇਰੇ ਦਾੜੀ ਚਿੱਟੀ ਹੋ ਗਈ, ਤੂੰ ਛੱਡ ਦੇ ਇਹ ਖਿਆਲ ਲੈਣੇ ਹੁਣ।
ਨਾ ਨਾ, ਤੁਸੀਂ ਮੈਨੂੰ ਗਲਤ ਸਮਝਦੇ ਹੋ ਯਾਰ, ਮੈਂ ਇਹ ਗੱਲਾਂ ਥੋੜੀ ਕਰ। ਉਹ ਇੱਕ ਸੋਚੂ ਗੱਲ ਪੁੱਛਾਂ?
ਹਾਂ।
ਪਤਾ ਹੈ ਉਹਨੂੰ?
ਕੀ?
ਭਲਾ ਮੈਂ ਗਿਆ ਸੀਗਾ ਪ੍ਰੀਤੇ ਕੇ ਘਰੇ, ਮੈਂ ਉਹਨੂੰ ਪੁੱਛਿਆ ਸੁੰਭਰੀ ਜਾਂਦਾ ਸੀਗਾ।
ਅੱਛਾ। ਅੱਛਾ।
ਮੈਂ ਉਹਨੂੰ ਆਖਿਆ, ਮੈਂ ਪ੍ਰੀਤੇ ਆਪ ਹੀ ਮਾਂਜਾ ਮਰੀ ਜਾਂਦਾ ਓਏ ਤੂੰ ਅੱਜ।
ਅੱਛਾ, ਪ੍ਰੀਤਾ ਕਿਹੜਾ?
ਤੇ ਮੈਂ ਤਾਂ ਹੋ ਗਿਆ ਇਹਨਾਂ ਦਾ ਹੀ ਆਪਣਾ ਗੁਆਂਢੀਆਂ ਦਾ।
ਅੱਛਾ, ਉਹ ਗਿਆਨੀ।
ਹਾਂ ਗਿਆਨੀ ਗਿਆਨੀ।
ਹਾਂ ਹਾਂ ਹਾਂ।
ਮੈਂ ਉਹਨੂੰ ਆਖਿਆ, ਮੈਂ ਤੂੰ ਆਪ ਹੀ ਮਾਂਜਾ ਮਰੀ ਜਾਂਦਾ।
ਅੱਛਾ।
ਮੈਂ ਕਿਹਾ ਕੁੜੀ ਕਿੱਥੇ ਤੇਰੀ?
ਹਾਂ।
ਕਹਿੰਦਾ ਕੁੜੀ ਤਾਂ ਮੇਰੀ ਨਾਨਕੀ ਭੇਜਤੀ ਛੇ ਮਹੀਨਿਆਂ ਲਈ।
ਅੱਛਾ,
ਮੈਂ ਹੈਰਾਨ ਜਾਊਗਾ ਯਾਰ। ਮੈਂ ਆਖਿਆ ਉਹਨੂੰ, ਮੈਂ ਕਿਹਾ ਕੁੜੀ ਨੂੰ ਯਾਰ ਕੋਈ ਅੱਜ ਕੱਲ੍ਹ ਆਪਣਾ ਤੂੰ ਸਿਆਣਾ ਯਾਰ, ਤੁਸੀਂ ਦੱਸੋ ਵੀ ਛੇ ਮਹੀਨਿਆਂ ਵਾਸਤੇ ਕੋਈ ਨਾਨਕੀ ਭੇਜ ਦੂ ਕੁੜੀ ਨੂੰ?
ਭੇਜ ਵੀ ਸਕਦਾ।
ਮੈਂ ਤਾਂ ਨਹੀਂ ਮੰਨਦਾ ਯਾਰ ਇਹ ਗੱਲ ਨੂੰ, ਮੈਂ ਨਹੀਂ ਮੰਨਦਾ।
ਨਹੀਂ, ਇਹ ਤਾਂ ਕੋਈ ਖਾਸ ਗੱਲਾਂ ਨਹੀਂ ਹੈਗੀਆਂ, ਭੇਜ ਸਕਦਾ ਯਾਰ, ਉਹ ਕੁੜੀ ਸਿਆਣੀ ਆ, ਵਧੀਆ ਯਾਰ।
ਮੈਨੂੰ ਤਾਂ ਯਾਰ ਗੱਲ ਹੋਰ ਹੀ ਲੱਗਦੀ ਹੈ।
ਕੀ?
ਮੈਂ ਉਹਨੂੰ ਕਿਹਾ ਵੀ ਸੀਗਾ, ਗੁੱਸਾ ਮੰਨ ਗਿਆ।
ਹਾਂ,
ਮੇਰੇ ਨਾਲ ਤਾਂ ਉਹ ਤੂੰ ਤੂੰ ਮੈਂ ਮੈਂ ਜੀ ਕਰਨ ਲੱਗਾ, ਮੈਂ ਤਾਂ ਭੱਜਿਆ ਫਿਰ ਆ ਗਿਆ।
ਕੀ ਕਹਤਾ ਤੈਂ?
ਮੈਂ ਗੱਲ ਯਾਰ ਸੱਚੀ ਕਹਿਦੀ, ਫਿਰ ਅਗਲੇ ਨੂੰ ਉਹ ਹੋ ਜਾਂਦਾ। ਮੈਂ ਆਖਿਆ ਵੀ ਕਿ ਭੱਜ ਭੁੱਜ ਤਾਂ ਨਹੀਂ ਗਈ ਕਿਸੇ ਨਾਲ।
ਹੌਲੀ ਬੋਲਦਾ, ਭਰਾ ਬੈਠਾ ਉਹ।
ਚੱਲ ਆਪਾਂ ਨੂੰ ਕੀ ਯਾਰ, ਆਪਾਂ ਗੱਲ ਸਹੀ ਕਰਦੇ ਹਾਂ, ਆਪਾਂ ਕਹਿ ਕੇ ਆ, ਆਪਾਂ ਕਿਹੜਾ ਕੋਈ ਚੁਗਲੀ ਕਰਦੇ ਹਾਂ ਕਿਸੇ ਦੀ।
ਨਹੀਂ ਨਹੀਂ, ਉਹ ਕੁੜੀ ਸਿਆਣੀ ਆ, ਉਹੀ ਤੈਨੂੰ ਵਹਿਮ ਹੋ ਗਿਆ।
ਚੁਗਲੀ ਚਾਗਲੀ ਨਹੀਂ ਆਪਾਂ ਕਰਦੇ, ਨਾ ਅੱਜ ਕਰੀਏ ਨਾ ਕੱਲ੍ਹ ਕਰੀਏ। ਅਗਲੇ ਨੂੰ ਚਾਹੇ ਦੁੱਖ ਲੱਗਦਾ ਹੁੰਦਾ ਕਿ ਨਾ ਲੱਗੀ ਜਾਵੇ।
ਤੈਨੂੰ ਗੱਲ ਦੱਸਾਂ, ਤੂੰ ਇੰਨੀਆਂ ਗੱਲਾਂ 'ਤੇ ਧਿਆਨ ਨਾ ਦਿਆ ਕਰ। ਕਿਸੇ ਦੇ ਧੀ ਪੁੱਤ ਦਾ ਕੋਈ ਭਰੋਸਾ ਨਹੀਂ ਹੁੰਦਾ ਕਦੋਂ ਕਿਹਦਾ ਵਿਗੜ ਜੇ।
ਉਹ ਤਾਂ ਗੱਲ ਸਹੀ ਹੈ ਤੇਰੀ ਯਾਰ,
ਜੇ ਤੇਰੇ ਧੀ ਨਹੀਂ ਤਾਂ ਧੀਆਂ ਦੀ ਕਦਰ ਕਰਿਆ ਕਰ।
ਉਹ ਤਾਂ ਗੱਲ ਸਹੀ ਹੈ ਤੇਰੀ।
ਹਾਂ, ਇਹ
ਆਪਾਂ ਤਾਂ ਫਿਰ ਉਹਨੂੰ ਦੱਸਣ ਗਏ ਸੀਗੇ ਵੀ ਭਾਈ ਸੋਚ ਵਿਚਾਰ ਕਰ ਲੈ, ਉਹ ਪਤੰਦਰ ਗਾਲੀ ਪੈ ਗਿਆ। ਅੱਜ ਕੱਲ੍ਹ ਕਿਸੇ ਨੂੰ ਦੱਸਣ ਦਾ ਵੀ ਟਾਈਮ ਹੈ ਨਹੀਂ ਬਾਈ। ਤੇ ਬਾਕੀ ਤਾਂ ਤੂੰ ਸਿਆਣਾ ਹੈ, ਤੈਨੂੰ ਪਤਾ ਹੀ ਹੈ।
ਇਹ ਪਤਾ ਨਹੀਂ ਹੁੰਦਾ ਪੁੱਤ ਦੇ ਪੈਰੋਂ ਵਿਗੜਨੀ ਆ ਕਿ ਧੀ ਦੇ ਪੈਰੋਂ ਵਿਗੜਨੀ ਆ, ਐ ਨਹੀਂ ਪਤਾ ਆਪਦੀ ਦਾੜੀ 'ਚ ਕਦੋਂ ਖੇਹ ਪੈ ਜੇ।
ਇਹ ਤਾਂ ਗੱਲ ਸਹੀ, ਇਹ ਤਾਂ ਗੱਲ ਸਹੀ ਹੈ ਤੇਰੀ, ਇਹ ਤਾਂ ਗੱਲ ਸਹੀ।
ਹਾਂ, ਕਿਸੇ ਦੀ ਗੱਲ ਕਰਨੀ ਨਹੀਂ ਚਾਹੀਦੀ।
ਬਾਕੀ ਤੁਹਾਨੂੰ ਤਾਂ ਕੀ ਪਤਾ ਹੋਊ ਨਾ।
ਆਪਾਂ ਲੈਣਾ ਵੀ ਕੀ ਆ, ਕਿਸੇ ਦੇ ਘਰ ਦੀਆਂ ਸੌ ਮਜਬੂਰੀਆਂ ਹੁੰਦੀਆਂ ਨੇ।
ਚੱਲ ਠੀਕ ਹੈ ਫਿਰ, ਮੈਂ ਤਾਂ ਜਾਂਦਾ ਹੁਣ।
ਸੋ ਸਾਰੇ ਇਕੱਠੇ ਹੋ ਕੇ ਨਾ ਆਪਾਂ ਮੀਟਿੰਗ ਕਰਦੇ ਹਾਂ ਆਪਾਂ ਫਿਰ ਉਸ ਤੋਂ ਬਾਅਦ।
ਹੈਲੋ, ਰੁਕ ਰੁਕ, ਗੱਲ ਸੁਣ।
ਹਾਂ ਬਾਈ।
ਗੁਰਪ੍ਰੀਤ ਕਿੱਥੇ ਹੈ?
ਗੁਰਪ੍ਰੀਤ ਨੂੰ ਤਾਂ ਬਾਈ ਨਾਨਕੀ ਛੱਡਿਆ ਮੈਂ ਪਰਸੋਂ।
ਕਾਹਦੇ ਵਾਸਤੇ?
ਬਾਈ ਮੈਂ ਸੋਚਿਆ ਆਪਣੇ ਮਾਮੇ ਦੀ ਕੁੜੀ ਨਾਲ ਰਲ ਕੇ ਆਪਣੇ ਵਿਆਹ ਵਾਸਤੇ ਦਾਜ ਜੋੜ ਲੂੰ।
ਗੋਲੀ ਮਾਰ ਦਾਜ ਨੂੰ, ਦਾਜ ਤਾਂ ਸਾਰਾ ਮੁੱਲ ਮਿਲ ਜਾਂਦਾਗਾ। ਜਾ ਕੇ ਗੁਰਪ੍ਰੀਤ ਨੂੰ ਲੈ ਕੇ ਆ। ਪਿੰਡ 'ਚ ਪਤਾ ਕੀ ਕੀ ਗੱਲਾਂ ਹੋ ਰਹੀਆਂ ਨੇਗੀਆਂ?
ਬਾਈ ਮੈਂ ਕੀ ਕਰਾਂ, ਮੈਨੂੰ ਲੋਕਾਂ ਦੀ ਸਮਝ ਨਹੀਂ ਆਉਂਦੀ। ਆਪਦੀ ਤਾਂ ਚਾਹੇ ਘਰੋਂ ਭਾਜੇ, ਕਹਿਣਗੇ ਭੂਆ ਕੋਲੇ ਗਈ ਆ, ਮੇਰੀ ਚੰਗੀ ਭਲੀ ਧੀ ਨੂੰ ਬਦਨਾਮ ਕਰੀ ਜਾਂਦੇ ਆ। ਇਹ ਤਾਂ ਉਹ ਗੱਲ ਆ, ਆਪਦੀਆਂ ਕੱਸ 'ਚ ਲੋਕਾਂ ਦੀਆਂ ਹੱਥ 'ਚ।
ਚਲੋ ਉਹ ਤਾਂ ਠੀਕ ਆ, ਤੂੰ ਚੁੱਪ ਕਰਕੇ ਤਿਆਰ ਹੋ ਜਾ, ਜਾ ਕੇ ਕੁੜੀ ਨੂੰ ਲਿਆ। ਆਪਾਂ ਤਾਂ ਲੋਕਾਂ ਦੇ ਮੂੰਹ ਨਹੀਂ ਫੜੇ ਜਾਂਦੇ।